ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਵਾਲੇ ਸੂਟ ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਬਹੁਤ ਹੀ ਪਿਆਰੇ ਪਿਆਰੇ ਇਹਨਾਂ ਦੇ ਕਲਰ ਹੈ, ਬਹੁਤ ਹੀ ਪਿਆਰਾ ਕੰਬੀਨੇਸ਼ਨ ਹੈ ਜੀ ਇਹਨਾਂ ਦਾ। ਮੈਚਿੰਗ ਦੇ ਵਿੱਚ ਸੂਟ ਆਉਣਗੇ। ਪਿਓਰ ਕਾਟਨ ਦੀ ਸ਼ਰਟ ਆਊਗੀ ਜੀ, ਪਿਓਰ ਕਾਟਨ ਦੀ ਬਾਟਮ ਆਊਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਜੀ। ਵੱਡੇ ਪਣੇ ਦਾ ਫੈਬਰਿਕ ਆਊਗਾ ਜੀ। ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਇਹਨਾਂ ਦੇ ਕਲਰ ਹੈ ਜੀ। ਪਲੇਨ ਬਾਟਮ ਆਊਗੀ ਜੀ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਜਿਹੇ ਕਲਰ ਆਏ ਹੈ ਜੀ। ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾ ਲਓ ਜੀ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਕੋਈ ਕਲਰ ਪਸੰਦ ਹੋਵੇ, ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲੇ ਸਾਰੇ ਸੂਟ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਕੇ, ਸਾਡੇ ਦਿੱਤੇ ਹੋਏ WhatsApp number ਤੇ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਪਿਓਰ ਕੈਮਰਿਕ ਕਾਟਨ ਆਊਗੀ ਜੀ ਫੈਬਰਿਕ ਦੀ। ਕੁਝ ਇਹ ਵਾਲੇ ਸੂਟ ਤੁਹਾਨੂੰ ਆਲ ਓਵਰ ਮਿਲਣਗੇ ਜੀ। ਇਹਨਾਂ ਦੇ ਨਾਲ ਜੇ ਤੁਸੀਂ ਬਾਟਮ ਮੈਚਿੰਗ ਕਰਵਾਉਣੀ ਹੈ ਤਾਂ ਆਪਾਂ ਤੁਹਾਨੂੰ ਬਾਟਮ ਮੈਚਿੰਗ ਵੀ ਕਰਵਾ ਕੇ ਦੇ ਦਾਂਗੇ। ਜਿਹੋ ਜਿਹਾ ਤੁਸੀਂ ਕਲਰ ਕਹੋਗੇ, ਆਪਾਂ ਉਹ ਜਿਹਾ ਕਲਰ ਤੁਹਾਨੂੰ ਇਹਦੇ ਨਾਲ ਬਾਟਮ ਦਾ ਮੈਚਿੰਗ ਕਰਵਾ ਕੇ ਦੇ ਦਾਂਗੇ ਜੀ। ਤੇ ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ। ਲਿਮਟਿਡ ਜਿਹਾ ਸਟਾਕ ਹੁੰਦਾ ਜੀ। ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬੈਲ ਆਈਕੋਨ ਨੂੰ ਪ੍ਰੈਸ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ। ਭੈਣਾਂ ਦੇ ਮੈਸੇਜ ਆਉਂਦੇ ਆ ਜੀ, ਉਦੋਂ ਨੂੰ ਸੋਲਡ ਆਊਟ ਹੋ ਜਾਂਦਾ ਜੀ ਸੂਟ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਸਾਰੀਆਂ ਭੈਣਾਂ ਤੱਕਰ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ। ਜਿਹੜੀਆਂ ਭੈਣਾਂ ਨੇ ਸੂਟ ਲੈਣੇ ਆ, ਜਿਹੜੀਆਂ ਭੈਣਾਂ ਨੂੰ ਕਾਟਨ ਦੇ ਸੂਟ ਪਸੰਦ ਹੈ ਜੀ, ਉਹਨਾਂ ਤੱਕਰ ਵੀਡੀਓ ਆਪਣੀ ਪਹੁੰਚ ਸਕੇ ਜੀ। ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਇਹ ਆਲ ਓਵਰ ਸੂਟ ਆਊਗਾ ਜੀ, ਨਾਲ ਇਹਦੇ ਕਾਟਨ ਦਾ ਚੈੱਕ ਵਾਲਾ ਦੁਪੱਟਾ ਆਊਗਾ ਜੀ। ਤੇ ਫੋਰ ਸਾਈਡ ਇਹਦੇ ਤੇ ਆਰੀ ਵਰਕ ਕੀਤਾ ਹੋਇਆ ਦੁਪੱਟੇ ਤੇ। ਬਹੁਤ ਹੀ ਪਿਆਰੇ ਕੰਬੀਨੇਸ਼ਨ ਬਣੇ ਹੋਏ ਹੈ ਜੀ। ਤੁਸੀਂ ਜਿਹੜਾ ਮਰਜ਼ੀ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਵਾਲੇ ਸੂਟਾਂ ਦੇ ਨਾਲ ਬਹੁਤ ਸੋਹਣੀ ਬਾਟਮ ਆਊਗੀ ਜੀ। ਬਹੁਤ ਸੋਹਣੀਆਂ ਚਿਕਨ ਦੀਆਂ ਬਾਟਮ ਦੇ ਨਾਲ ਇਹ ਵਾਲੇ ਸੂਟ ਆਉਣਗੇ ਜੀ। ਨਾਲ ਕਾਟਨ ਦੀ ਸ਼ਰਟ ਆਊਗੀ, ਨਾਲ ਚਿਕਨ ਦੀ ਬਾਟਮ ਆਊਗੀ। ਜਿਹੜਾ ਮਰਜ਼ੀ ਤੁਸੀਂ ਕਲਰ ਆਪਦਾ ਸਿਲੈਕਟ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ। ਕੱਪੜਾ ਪਿਓਰ ਕਾਟਨ ਹੋਊਗਾ ਜੀ, ਕੋਈ ਵੀ ਧਾਗਾ ਮਿਕਸ ਨਹੀਂ ਆਊਗਾ ਜੀ। 100% ਪਿਓਰ ਕਾਟਨ ਦੇ ਸੂਟ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ ਜੀ, ਪਲੀਜ਼ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਕੱਪੜਾ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਹੁੰਦਾ ਜੀ। ਗਰਮੀ ਦੇ ਵਿੱਚ ਪਾਉਣ ਵਾਸਤੇ ਬੈਸਟ ਫੈਬਰਿਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.